ਅੱਛਾ, ਨਾਮ ਜਪਣ ਨਾਲ ਫਿਰ ਲਾਭ ਕੀ ਹੋਏਗਾ? ਜੇ ਆਪਾਂ ਨਾਮ ਨਾ ਜਪਿਆ ਸਾਧ ਸੰਗਤ, ਫਿਰ ਲਾਭ ਨਹੀਂ ਹੋਏਗਾ ਕੋਈ ਵੀ। ਜੇ ਨਾਮ ਜਪਾਂਗੇ, ਲਾਭ ਇਹ ਹੋਏਗਾ, ਸਭ ਕੁਝ ਸਿਮਰਨ ਵਿੱਚੋਂ ਪੈਦਾ ਹੁੰਦਾ ਹੈ। ਬੰਦਾ ਆਪਣੇ ਦੁੱਖ ਦੂਰ ਕਰਨਾ ਚਾਹੁੰਦਾ ਹੈ। ਹਰ ਇੱਕ ਬੰਦੇ ਦਾ ਮਕਸਦ ਹੈ ਪਹਿਲਾਂ ਮੇਰੇ ਦੁੱਖ ਦੂਰ ਹੋਣ। ਸਭ ਤੋਂ ਪਹਿਲਾਂ ਦੁਨਿਆਵੀ ਸਰੀਰਕ ਲੋੜਾਂ ਨੇ ਮਨੁੱਖ ਦੀਆਂ। ਕੋਈ ਬੰਦਾ ਇਸ ਤਰ੍ਹਾਂ ਦਾ ਤੁਹਾਡੇ ਵਿੱਚ ਨਹੀਂ ਜਿਹੜਾ ਸਿਰਫ ਤੇ ਸਿਰਫ ਪਹਿਲਾਂ ਗੁਰਦੁਆਰੇ ਆਉਂਦਾ, ਆਉਂਦਿਆਂ ਸਾਧ ਸੰਗਤ ਤੋਂ ਰੱਬ ਨੂੰ ਮੰਗਣ ਲੱਗ ਜਾਏ ਕਿ ਮੈਨੂੰ ਰੱਬ ਮਿਲ ਜਾਏ। ਸਭ ਤੋਂ ਪਹਿਲਾਂ ਦੁਨਿਆਵੀ ਪਦਾਰਥਾਂ ਦੀ ਮੰਗ ਹੈ। ਜਦੋਂ ਵੀ ਕੋਈ ਧਰਮ ਵੱਲ ਦੇ ਪਾਸੇ ਆਉਂਦਾ, ਪਹਿਲਾਂ ਪਦਾਰਥਾਂ ਦੀ ਮੰਗ ਹੈ। ਕੋਈ ਤੋੜ, ਉਹਨੂੰ ਘਰ ਪਰਿਵਾਰ ਬੱਚੇ ਚਾਹੀਦੇ ਨੇ, ਘਰ ਚਾਹੀਦਾ, ਜਗ੍ਹਾ ਚਾਹੀਦੀ ਹੈ, ਪੈਸਾ ਚਾਹੀਦਾ, ਕਾਰੋਬਾਰ ਚਾਹੀਦਾ, ਦੁੱਖ ਕਲੇਸ਼ ਹਟਣੇ ਚਾਹੀਦੇ ਨੇ। ਉਸ ਤੋਂ ਬਾਅਦ ਸਾਧ ਸੰਗਤ।